ਮਾਲ ਕੱਢ ਵੀ ਲਿਆ ਬਹੁਤ ਟਰਾਲੀਆਂ ਭਰ ਭਰ, ਪਰ ਆਹ ਗਡਾਊਨ ਆ ਜਿਹੜੇ ਕਹਿੰਦੇ ਵੀ ਜ਼ਿਆਦਾ ਇਹ ਭਰਿਆ ਹੋਇਆ ਸੀਗਾ। ਤਿੰਨ ਵਜੇ ਦੀ ਅੱਗ ਲੱਗੀ ਹੋਈ ਹੈ, ਇਹਨੂੰ ਬੁਝਾਉਣ ਦੀ ਕੋਸ਼ਿਸ਼, ਪਿੰਡ ਵਾਸੀ ਵੀ ਪਹੁੰਚੇ ਨੇ ਵੱਡੀ ਗਿਣਤੀ 'ਚ। ਦੇਖ ਸਕਦੇ ਹੋ ਜੀ ਤਸਵੀਰਾਂ। ਕਿਉਂ ਜੀ ਬਾਬੂ ਜੀ, ਆਪਣੀ ਸੀ? ਕਿੰਨਾ ਕੁ ਨੁਕਸਾਨ ਹੋਇਆ?
ਕੋਈ ਐਸਟੀਮੇਟ ਨਹੀਂ, ਹਜੇ ਕੁਝ ਨਹੀਂ ਪਤਾ ਵੀਰੇ, ਦਿਮਾਗ ਨਹੀਂ ਕੰਮ ਕਰ ਰਿਹਾ ਇਸ ਤਾਂ।
ਹਾਂ ਬਿਲਕੁਲ ਜੀ, ਦੇਖ ਸਕਦੇ ਹੋ ਜੀ ਪਰਿਵਾਰ। ਚੌਥੀ ਗੱਡੀ ਆ ਰਹੀ ਹੈ, ਪਰ ਅੱਗ ਤੇ ਕਾਬੂ ਹੈ ਜਿਹੜਾ ਹਜੇ। ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਛਾਜਲੀ ਦੀ ਘਟਨਾ, ਇਹ ਵੱਡੀ ਘਟਨਾ ਘਟ ਗਈ। ਦੇਖ ਸਕਦੇ ਹੋ ਜੀ ਤਸਵੀਰਾਂ, ਲਗਭਗ ਸਵੇਰੇ ਚਾਰ ਵਜੇ ਦੀਆਂ ਤਸਵੀਰਾਂ ਨੇ ਇਹ। ਦੇਖ ਸਕਦੇ ਹੋ ਅੱਗ ਜੋ ਲੱਗੀ ਹੈ ਫੈਕਟਰੀ ਨੂੰ ਪਿੰਡ ਛਾਜਲੀ, ਛਾਜਲੀ ਵਿਖੇ ਲੱਗੀ ਹੈ। ਕੋਈ ਬੰਦੇ ਤਾਂ ਨਹੀਂ ਤੇ ਬਈ ਅੰਦਰ ਕੋਈ?
ਨਾ, ਬੰਦਾ ਕੋਈ ਨਹੀਂ ਹੈਗਾ ਵੀਰੇ।
ਸੀਗਾ ਉਰੇ
ਟੁੱਟ ਕੈਮੀਕਲ
ਹੈ ਜੀ। ਅੱਛਾ ਠੀਕ ਹੈ, ਆਪਣੀ ਸੀ ਨਾ? ਅੱਛਾ, ਅਮਨਦੀਪ ਸੁਰਿੰਦਰ ਕੁਮਾਰ। ਕੀ ਬਣਦਾ ਸੀ ਬਾਈ ਜੀ?
ਵੀਰੇ ਗੱਦੇ ਬਣਦੇ ਸੀ।
ਅੱਛਾ, ਗੱਦੇ ਬਣਦੇ ਸੀ। ਦੇਖ ਸਕਦੇ ਹੋ ਵੀ ਸਵੇਰੇ ਸਵੇਰੇ ਲਗਭਗ ਚਾਰ ਵਜੇ ਦੀਆਂ ਤਸਵੀਰਾਂ ਨੇ ਇਹ।
ਸ਼ੁਰੂ ਹੋਈ ਹੈ, ਪਿੱਛੇ ਸ਼ੁਰੂ ਹੋਈ ਹੈ।
ਅੱਛਾ, ਪਿੱਛੋਂ ਸ਼ੁਰੂ ਹੋਈ ਹੈ। ਦੇਖ ਸਕਦੇ
तीन बजे तक लगा है।
ਤੁਹਾਨੂੰ ਤੁਸੀਂ ਇੱਥੇ ਸੀ?
नहीं, हम सो रहा था, हमको चौकीदार उठाया, उसके बाद बाबू को मैं फोन करा, बाबू आग पकड़ लिया, बिजली फॉल्ट कर गया है। पूरा तो आया ना पे आधा घंटा दस मिनट लग गया उसको आने के बाद।
ਜ਼ਿਆਦਾ ਗੱਦਾ
ਇੱਧਰ ਜ਼ਿਆਦਾ ਮਟੀਰੀਅਲ ਵੀ ਹੋਰ ਵੀ ਖਾਸਾ ਪਿਆ ਨਾ ਜੀ ਮਟੀਰੀਅਲ।
ਅੱਛਾ,
ਤੇ ਬੱਚਤ ਹੋ ਜੂਗੀ ਵੀ ਇਹਨੂੰ ਇੱਧਰੋਂ ਇੱਧਰ ਭਜਵਾਓ ਜੀ, ਕੀ ਨਾਮ ਹੈ।
ਠੀਕ ਹੈ, ਆ ਗਏ ਆ ਗਏ ਆ ਗਏ। ਜ਼ਿਆਦੇ ਜੇ ਕਹਿੰਦੀ ਆ ਦੇਖੋ ਗੱਦੇ ਲੱਦ ਵੀ ਰਹੇ ਨੇ ਟਰਾਲੀਆਂ ਭਰ ਭਰ, ਜਿੰਨਾ ਸਮਾਨ ਨਿਕਲ ਜੇ ਤਾਂ ਉਨਾ ਹੀ ਫਾਇਦਾ ਹੈ। ਇਹ ਦੱਸਿਆ ਚੌਂਕੀਦਾਰ ਨੇ ਜੋ ਇੱਥੇ ਕੰਮ ਕਰਦੇ ਨੇ, ਕਹਿੰਦੇ ਵੀ ਤਿੰਨ ਵਜੇ ਅੱਗ ਲੱਗੀ ਹੈਗੀ। ਆ ਦੇਖੋ ਅੰਦਰ ਲੱਗੀ ਹੋਈ ਹੈ ਫੈਕਟਰੀ ਨੂੰ ਪੂਰੀ। ਹਾਂਜੀ, ਆਪਣੇ ਹੀ ਬਾਈ?
ਹਾਂਜੀ ਵੀਰੇ।
ਕੀ ਗੱਲ ਸੀ ਇਹ ਪੂਰੀ, ਕੀ ਕਾਹਦੀ ਫੈਕਟਰੀ ਸੀ
ਇਹ ਵੀਰੇ? ਮੈਟਾਂ ਦੀ ਫੈਕਟਰੀ ਸੀ, ਇਹ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ।
ਅੱਛਾ, ਲਗਭਗ ਕਿੰਨੇ ਵਜੇ ਲੱਗੀ ਹੈ?
ਇਹ ਰਾਤ ਤਿੰਨ ਸਵਾ ਤਿੰਨ ਵਜੇ ਲੱਗੀ।
ਸਵੇਰੇ ਤਿੰਨ ਵਜੇ ਲੱਗੀ ਹੈ।
ਸਵੇਰੇ ਤਿੰਨ ਵਜੇ ਦੇ ਲਗਭਗ ਲੱਗੀ ਹੈ।
ਠੀਕ ਹੈ, ਬਾਕੀ ਹੋਰ ਜਾਨੀ ਨੁਕਸਾਨ ਤੋਂ ਬਚਤ ਰਹੇਗੀ?
ਹਾਂ, ਜਾਨੀ ਨੁਕਸਾਨ ਤੋਂ ਬਚਤ ਰਹੇਗੀ, ਉਹ ਮਾਲ ਦਾ ਕਾਫੀ ਨੁਕਸਾਨ ਆ। ਕਾਫੀ।
ਕਿੰਨਾ ਕੁ ਨੁਕਸਾਨ ਹੈ ਤੁਹਾਡੇ ਹਿਸਾਬ 'ਚ?
ਹਾਲੇ ਕੋਈ ਐਸਟੀਮੇਟ ਨਹੀਂ ਹੈਗਾ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸਵੇਰੇ ਸਵੇਰੇ ਲਗਭਗ ਤਿੰਨ ਵਜੇ ਛਾਜਲੀ ਸੁਨਾਮ ਰੋਡ ਦੇ ਉੱਤੇ ਜੋ ਮੈਟ ਬਣਦੇ ਨੇ, ਆਪਾਂ ਕਹਿੰਦੇ ਹਾਂ ਮੱਝਾਂ ਥੱਲੇ ਆਪਾਂ ਗੱਦੇ ਜੇ ਵਿਛਾਉਂਦੇ ਆ ਮੈਟ, ਉਹਨਾਂ ਦੀ ਫੈਕਟਰੀ ਸੀਗੀ ਛਾਜਲੀ ਦੀ ਸੀ। ਅਮਨ ਸਨ ਆਫ ਸੁਰਿੰਦਰ ਕੁਮਾਰ, ਸਪਰੇਅ ਦੀ ਦੁਕਾਨ ਵੀ ਉਹਨਾਂ ਦੀ ਛਾਜਲੀ, ਉਹਨਾਂ ਦੀ ਫੈਕਟਰੀ ਸੀ। ਉਹਨੂੰ ਅੱਗ ਲੱਗ ਗਈ ਸਵੇਰੇ ਤਿੰਨ ਵਜੇ। ਚਲੋ ਜਾਨੀ ਤਾਂ ਚਾਹੇ ਬਚਤ ਰਹਿ ਗਿਆ, ਸ਼ਾਰਟ ਸਰਕਟ ਦਾ ਦੱਸ ਰਹੇ ਨੇ ਵੀ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈਗੀ। ਮੈਟ ਬਣਾਉਂਦੇ ਸੀ, ਕਾਫੀ ਨੁਕਸਾਨ ਹੋਇਆਗਾ। ਸਵੇਰ ਲਗਭਗ ਫਾਇਰ ਬ੍ਰਿਗੇਡ ਵੀ ਪਹੁੰਚ ਚੁੱਕਿਆ ਹੈਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋਗੇ ਸਾਹਮਣੇ। ਅੱਜ ਗਈ ਗੁਰਦੁਆਰਾ ਸਾਹਿਬ ਬਾਬਾ ਜੀ ਸਵੇਰੀ ਬੋਲਿਆ ਵੀ ਫੈਕਟਰੀ 'ਚ ਅੱਗ ਲੱਗ ਚੁੱਕੀ ਹੈ। ਜਿਹਨੂੰ ਜਿਹਨੂੰ ਬਾਜ ਪਹੁੰਚੀ ਉਹ ਵੀ ਪਿੰਡ ਵਾਲਾ ਸ਼ਾਇਦ ਜਿਹੜੇ ਇੱਥੇ ਪਹੁੰਚੇ ਬੁਝਾਉਣ। ਦੇਖ ਆਪਾਂ ਕਹਿੰਦੇ ਨੇ ਮੈਟ, ਇਹ ਗੱਦੇ ਮੈਟ ਬਣਾਉਣ ਵਾਲੀ ਫੈਕਟਰੀ ਸੀ ਇਹ, ਜਿੱਥੇ ਅੱਗ ਲੱਗੀ ਹੈ। ਦੇਖ ਸਕਦੇ ਹੋ ਅੰਦਰ ਤਸਵੀਰਾਂ, ਉਹ ਦੇਖੋ ਕੱਢੇ ਪਏ ਨੇ ਬਾਹਰੇ ਤੇ ਇੱਧਰ ਕੱਢੇ ਨੇ ਟਰਾਲੀਆਂ ਭਰ ਭਰ ਮੌਕੇ ਤੇ, ਉੱਧਰ ਦੇਖ ਸਕਦੇ ਹੋ। ਬ੍ਰਿਗੇਡ ਤੋਂ ਪਹਿਲਾਂ ਪੈਂਹਠ ਹਜ਼ਾਰ ਲੀਟਰ ਪਾਣੀ ਆ ਚੁੱਕਿਆ ਹੈ। ਜੇ ਕਹਿ ਦਈਏ ਇੱਕ ਹੋਰ ਆ ਗਈ ਉਦੋਂ ਬਾਅਦ, ਜੇ ਕਹਿੰਦੇ ਅਠੱਤਰ ਹਜ਼ਾਰ ਲੀਟਰ ਪਾਣੀ ਇਦੋਂ ਪਹਿਲਾਂ ਲੱਗ ਚੁੱਕਿਆ ਅੱਗ ਬੁਝਾਉਣ ਦੇ ਉੱਤੇ। ਆ ਦੇਖੋ, ਆ ਗੱਦੇ ਮੌਕੇ ਤੇ ਅੰਦਰੋਂ ਕੱਢੇ ਵੀ ਨੇ ਤੇ ਕਾਬੂ ਹੈ ਜਿਹੜਾ। ਸੱਤ ਅੱਠ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਚੁੱਕੀਆਂ ਨੇ, ਅੱਠ ਗੱਡੀਆਂ ਲਗਾਤਾਰ ਆ ਰਹੀਆਂ ਨੇ। ਫਾਇਰ ਬ੍ਰਿਗੇਡ ਲਗਾਤਾਰ ਆ ਰਿਹਾ, ਪਰ ਅੱਗ ਹੈ ਜਿਹੜੀ ਮੈਟਾਂ ਨੂੰ ਲੱਗੀ ਹੋਈ ਸੀਗੀ, ਇਹਦੇ ਕਰਕੇ ਅੱਗ ਨੂੰ ਬੁਝਾਉਣ ਤੇ ਬਹੁਤ ਸਮਾਂ ਲੱਗ ਗਿਆ ਜ਼ਿਆਦੇ। ਪਰ ਫਾਇਰ ਬ੍ਰਿਗੇਡ ਜਿਹੜਾ ਮੌਕੇ ਤੇ ਆ ਰਿਹਾ, ਸ਼ਾਇਦ ਸੰਗਰੂਰ ਤੱਕ ਦਾ ਫਾਇਰ ਬ੍ਰਿਗੇਡ ਆਇਆ। ਲਗਭਗ ਅੱਠ ਗੱਡੀਆਂ ਫਾਇਰ ਫਾਇਰ ਬ੍ਰਿਗੇਡ ਦੀਆਂ ਤੋਂ ਪਹਿਲਾਂ ਇੱਥੇ ਪਹੁੰਚ ਚੁੱਕੀਆਂ ਨੇ। ਜੇ ਕਹਿ ਦਈਏ ਵੀ ਪਾਣੀ ਬਹੁਤ ਜ਼ਿਆਦਾ, ਇੱਕ ਜੇ ਕਹਦੀਏ ਇੱਕ ਲੱਖ ਲੀਟਰ ਪਾਣੀ ਜੇ ਕਹਦੀਏ ਤੋਂ ਪਹਿਲਾਂ ਵਰਤਿਆ ਜਾ ਚੁੱਕਿਆ, ਪਰ ਅੱਗ ਤੇ ਕਾਬੂ ਹੈ ਜਿਹੜਾ ਬਿਲਕੁਲ ਲਵੇ ਹੈ, ਹੁਣ ਅੱਗ ਪੈ ਚੁੱਕਿਆ ਕਾਬੂ। ਅੱਠ ਤੋਂ ਦਸ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇਗੀਆਂ। ਸਵੇਰੇ ਤਿੰਨ ਵਜੇ ਅੱਗ ਲੱਗੀ ਸੀ ਲਗਭਗ।